ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਨੰਦਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੁਭਾੜਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ ਉਸਦੇ ਬਚੇ ਕੀ ਤਾਂ ਪੁਆਨਤ ਮਾਨ ਜਨੰਦਰ ਕੁਝ ਕਰ ਰਿਕੇਗਾ ਕੁਰਸੀ ਦਾ ਬਚਾਵੇ ਆਪਣੀ ਕੁਰਸੀ ਨੂੰ ਖਤਰਾ ਬਣਿਆ ਹੋਇਆ ਹੈ ਜੀਨਦਰ ਪਾਸੇ ਕੀ ਹੋਮੋਪੈਥਿਕ ਦੀ ਗੋਲੀ ਹੈ ਨਾ ਫਾਇਦਾ ਫਾਇਦਾ ਹੋਦਾ ਨਾ ਕੋਈ ਨੁਕਸਾਨ ਹੋਦਾ ਉਹ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਅਸੈਂਬਲੀ ਦੀ ਚੋਣ ਚੱਲ ਰਹੀ ਹੈ ਅੱਜ ਸਾਨੂੰ ਕਾਂਗਰਸ ਪਾਰਟੀ ਨੂੰ ਵੱਡਾ 파ਰੀ ਹੰਗਾਰਾ ਮਿਲ ਰਿਹਾ ਹੈ ਸਾਡੇ ਪਰਿਵਾਰ ਚ ਬਹੁਤ ਹੀ ਇੰਪੋਰਟੈਂਟ ਲੀਡਰਾਂ ਦਾ ਵਾਦਾ ਹੋ ਰਿਹਾ ਹੈ ਤੇ ਬਹੁਤ ਹੀ ਵਧੀਆ ਇਨਸਾਨ ਤੇ ਲੀਡਰ ਕਾਂਗਰਸ ਪਾਰਟੀ ਦੇ ਵੀ ਸ਼ਾਮਲ ਹੋ ਰਹੇ ਆ। ਤੋਂ ਮੈਂ ਸਵਾਗਤ ਕਰਦਾ ਸ੍ਰੀ ਸ਼ਿਵ ਧਿਆਲ ਭਗਤ ਜੀ ਡਾਕਟਰ ਸਾਹਿਬ ਜਿਹੜੇ ਕਿ ਰਟਾਇਰਡ ਐਸ ਐਮਓ ਵੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਲਗਭਗ ਫਾਊਂਡਰ ਮੈਂਬਰ ਹੈ ਆਮ ਆਦੀ ਪਾਰਟੀ ਦੇ ਉਸ ਤੋਂ ਬਾਅਦ ਇਹ ਕੁਝ ਦੇਰ ਪਾਵੇਂ ਭਾਵੇਂ ਭਾਜੀ ਗਏ ਲੇਕਿਨ ਗਏ ਨਹੀਂ। ਤੋਂ ਅੱਜ ਕਾਂਗਰਸ ਪਾਰਟੀ ਦੇ ਵਿੱਚ ਆਪਣੇ ਬਹੁਤ ਹੀ ਸਾਥੀਆਂ ਦੇ ਨਾਲ ਜੁਆਇਨ ਕਰ ਰਹੇ ਜਿਨ੍ਹਾਂ ਵਿੱਚ ਜੀ ਤਰਸੇਮ ਬਾਰੀ ਜੀ, ਤੇਵਿੰਦਰ ਦੇਵ ਜੀ, ਮੋਹਨ 달 ਜੀ, ਦਸੀ सोनू ਜੀ, ਵਿਪਨ, ਆਜਨ, ਮਨੋਜ, ਸਤਨਾਮ ਮਹੂਜਾ, ਅਮਿਤ ਪਗਤ ਜੀ ਜਿਹੜੇ ਕਿ ਵਾਰਡ ਦੇ ਵੀ ਪ੍ਰਧਾਨ ਹੈ ਬੈਸਟ ਹਲਕੇ ਦੇ ਵਿੱਚ। ਕੀਮਤੀ ਕੇਸਰ ਜੀ ਇਹ ਵੀ ਵਾਰਡ ਪ੍ਰਧਾਨ ਹੈ। ਡਾਕਟਰ ਬਰुण ਜੀ ਇਹ ਵੀ ਵਾਰਡ ਪ੍ਰਧਾਨ ਹੈ। ਐਡਵੋਕੇਟ ਪਰਮਪ੍ਰੀਤ ਸਿੰਘ ਜੀ ਜਿਹੜੇ ਕਿ ਲੀਡਰ ਲੀਗਲ ਐਡਵਾਈਜ਼ਰ ਹੈ ਬੀਜੇਪੀ ਦੇ ਵਿਆਸ ਦੇਵ ਰਾਣਾ ਜੀ ਆਨੰਦ ਕਿਸ਼ੋਰ ਮਾਲੀ ਜੀ ਤੇ ਹਰੀਸ਼ ਸ਼ਰਮਾ ਜੀ ਤੇ ਸ਼ੇਖਰ ਸ਼ਰਮਾ ਜੀ ਰਵੀ ਚੋਪੜਾ ਜੀ ਜਿਹੜੇ ਕਿ ਨਵੇਂ ਸ਼ਹਿਰ ਤੋਂ ਖਾਸ ਤੌਰ ਤੇ ਬੀਜੇਪੀ ਦੇ ਲੀਡਰ ਐਸੇ ਜੁਆਇਨ ਕਰਨਾ ਹੈ ਬਾਕੀ ਸਾਰੇ ਲੀਡਰ ਸਹਿਬਾਨ ਸਾਡੇ ਜਲੰਧਰ ਦੇ ਹੈ ਜ਼ਿਆਦਾਤਰ ਜਲੰਧਰ ਬੈਸਟ ਦੇ ਹੈ ਤੋਂ ਮੈਂ ਚਿਪ ਦੇ ਆਰ ਮਾਲੀ ਜੀ ਜਿਹੜੇ ਕਿ ਬਹੁਤ ਹੀ ਹੋਣਾਰ ਲੀਡਰ ਹੈ ਜਿਨ੍ਹਾਂ ਦੇ ਨਾਲ ਸਾਨੂੰ ਵੱਡਾ ਪਹਾੜੀ ਸਾਡੀ ਚੋਣ ਨੂੰ ਹੰਗਾਰਾ ਮਿਲਿਆ ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਸਾਨੂੰ ਇਸ ਦੇ ਨਾਲ ਬੜਾ ਵੱਲ ਮਿਲਿਆ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਉਸ ਸਮੇਂ ਜਦ ਸਾਨੂੰ ਅਜਿਹੇ ਲੀਡਰਾਂ ਦੀ ਲੋੜ ਹੈ ਇਹ ਸਾਨੂੰ ਅੱਜ ਜੁਆਇਨ ਕਰਕੇ ਪਾਰਟੀ ਨੂੰ ਹੰਗਾਰਾ ਦੇ ਰਹੇ ਮੈਂ ਨਾਲ-ਨਾਲ ਧੰਨਵਾਦੀ ਹਾਂ ਸਰਦਾਰ ਪ੍ਰਗਟ ਸਿੰਘ ਜੀ ਤੇ ਰਜਿੰਦਰ 베ਰੀ ਜੀ ਤੇ ਹੋਰ ਸਾਰੇ ਆਪਣੇ ਲੀਡਰ ਸਾਹਿਬਾਨ ਦਾ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਜਿਨ੍ਹਾਂ ਨੇ ਮੋਟੀਵੇਸ਼ਨ ਸਰਕਾ ਅੱਜ ਕਿਰਦਿਆਲ ਮਾਲੀ ਜੀ ਸਾਨੂੰ ਜੁਆਇਨ ਕਰ ਰਹੇ ਹੋਰ ਕੁਝ ਕੋਈ ਗੱਲ ਕਰਨੀ ਹੈ ਸਰ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੰਭਾਲਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋਵੇ ਉਹਨਾਂ ਦਾ ਕਹਿੰਦੇ ਪਏ ਨੇ ਕਿ ਅਸੀਂ ਗੁਰੰਦਰ ਦੇ ਮੇਤਰਜਾਰ ਜਿਹੜਾ ਹੈ ਐਮਐਲਏ ਉਹ ਸਰਕਾਰ ਦਾ ਸਰਚ ਕਰ ਲਓ ਤਾਂ ਸਾਭਾਗੇ ਮਾਜਾ ਤੋਂ ਦੋਆਬੇ ਦੇ ਲੋਕ ਨੇ ਉਹਨੇ ਉਹਨਾਂ ਨੂੰ ਫਾਇਦਾ ਮਿਲੇਗਾ ਕਿ ਜਦੋਂ ਜਦੋਂ ਜਿਹੜਾ ਮੇਤਰਜਾਰ ਬਣੇ ਉਹ ਭਾਏ ਕਿ ਕੁਰਸੀ ਬਚੇਗੀ ਤਾਂ ਭਵੰਤਮਾਨ ਗੁਰੰਦਰ ਕੁਝ ਕਰ ਰਿਹਾ ਕੇਗਾ ਕੁਰਸੀ ਦਾ ਬਚਾਵੇ ਆਪਣੀ ਕੁਰਸੀ ਨੂੰ ਖਤਰਾ ਬਣਿਆ ਹੋਇਆ ਸਰਦਨ ਸਲੋਗਨ ਦਿੱਤਾ ਕਿੰਦੇ ਆਪ ਦਾ ਐਮਐਲਏ ਆਪ ਦੀ ਸਰਕਾਰ ਯਾਨੀ ਸਾਫ ਤੋਂ ਉਹ ਕਹਿ ਰਹੇ ਜੇ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ ਮਹਿੰਦਰ ਪਾਗਲ ਜੀ ਨੇ ਕਿਹਾ ਕਿ ਜੇ ਆਪ ਦਾ ਐਮਐਲਏ ਹੋਏ ਤਾਂ ਇਹ ਜੰਦਰ ਵੈਸ ਦਾ ਕੰਮ ਮਹਿੰਦਰ ਪਾਗਲ ਜੀ ਹੋਮੋਪੈਥਿਕ ਦੀ ਗੋਲੀ ਹੈ ਨਾ ਖਾਏ ਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਸ ਕਰਕੇ ਇੱਕ ਉੱਧਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ ਗਰਾਸ ਰੂਟ ਤੇ ਐਮਸੀ ਰਹੀ ਹੈ ਡਿਪਟੀ ਮੇਅਰ ਰਹੀ ਹੈ ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਉਣ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਬੰਦੇ ਨੂੰ ਕਿਸਾਨ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ ਚ ਜਾਂ ਕੁਝ ਇੱਕ ਦੋ ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਣਾ ਪਰ ਨਹੀਂ ਪਰ ਇਹ ਗੱਲ ਕਹਿੰਦੇ ਆਪ ਦਾ ਐਮਐਲਏ ਹੋਏਗਾ ਫੇਜ਼ ਅੰਦਰ ਵਾਸਤੇ ਕੰਮ ਹੋਏਗਾ ਇਹ ਆਪਣੀ ਗੱਲ ਹੈ ਯਾਰ ਇਹਨਾਂ ਦਾ ਘਮਾਨ ਬੋਲਦਾ ਹੈ ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆ ਇਹਨਾਂ ਨੇ ਪਹਿਲਾਂ ਐਸੀ ਆਪ ਦਾ ਐਮਐਲਏ ਸਦੀਪ ਜੀ ਤੁੰਗਰਾਰ ਪਰ ਆਕੇ ਕਿਆ ਘਟ ਲਿਆ ਪਹਿਲਾਂ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕਿਆ ਘਟ ਲਿਆ ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿਆ ਇਹਨਾਂ ਨੂੰ ਮੁਕਤੀਸ਼ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦਵੇ ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹਿਬ ਦੇ ਖਿਲਾਫ ਦਿੱਤਿਆ ਵਾ ਕਿਆ ਨਾਮ ਆ ਉਹਦਾ ਰਾਮਨੂ ਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਫਤਾਬ ਜਾ ਇਹ ਸਾਰੇ ਜਾ ਰਹੇ ਇਹ ਜੇ ਨੂੰ ਬਣਾ ਵੀ ਲਿਆ ਨੇ ਟਿਕਣਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਦਾ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ ਇਹ ਪਹਿਲਾਂ ਹੀ ਬੀਜੇਪੀ ਚੋ ਆਇਆ ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਬੀਜੇਪੀ ਨਾਲ ਛੱਡ ਮੈਨੂੰ ਸਭ ਕੁਝ ਬੀਜੇਪੀ ਨੇ ਦਿੱਤਾ ਆਪਣੇ ਟੱਪਰ ਨੂੰ ਬੀਜੇਪੀ ਨੇ ਪਾੜਿਆ ਇਹ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕਿਆ ਲੱਗਦਾ ਬੰਦਾ ਡੱਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕੱਦਨ ਬਦਲੂ ਹੋ ਜਵੇ ਇਹਨੂੰ ਆਦਤ ਪੈ ਚੁੱਕੀ ਹੈ ਜਿਹੜੇ ਮਹਿੰਦਰ ਭਗਤ ਜੀ ਹੈ ਇਹ ਕਦੇ ਵੀ ਬਦਲ ਸਕਦਾ ਇਸ ਕਰਕੇ ਇਹਨੂੰ ਬਣਾ ਕੇ ਹੋਈ ਫਾਇਦਾ ਹੀ ਨਹੀਂ ਹੈ ਸਰ ਸੀਐਮ ਹਰਿਆਣਾ ਦਾ ਬਿਆਨ ਆ ਕਿ ਇਹ ਪੁਲਿਸ ਜਿਹੜੀ ਪਾਣੀ ਦੀ ਘਾਟ ਸੀ ਆ ਪੰਜਾਬ ਉਹਦਾ ਕਾਰਨ ਪੰਜਾਬ ਚ ਪਾਣੀ ਨਹੀਂ ਮਿਲਦਾ। ਪੰਜਾਬ ਦੀ ਹਾਲਾਤ ਦੇਖੋ ਤੁਸੀਂ ਬੈਸਟ ਵਿੱਚ ਚਲੇ ਜਾਓ ਗੰਦਾ ਪਾਣੀ ਆ ਰਿਹਾ ਧਰਤੀ ਵਿੱਚ ਪਾਣੀ ਨਹੀਂ ਹੈ। ਤੇ ਜਿੰਨਾ ਕ ਹੈ ਉਹ ਕੱਢਣ ਦੇ ਵਿੱਚ ਸਮਰਥਾ ਸਰਕਾਰ ਉਹਦੀ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ। ਬਿਮਾਰੀਆਂ ਫੈਲ ਰਹੀਆਂ ਬੈਸਟ ਦੇ ਵਿੱਚ। ਮੈਂ ਸਭ ਤੋਂ بڑا ਕੰਸਰਨ ਮੇਰਾ ਇਹ ਹੈ ਕਿ ਪਰਤੋਂ ਬੈਸਟ ਹਲਕੇ ਦੇ ਵਿੱਚ ਤੇ ਸੈਂਟਰਲ ਹਲਕੇ ਦੇ ਵਿੱਚ ਇੱਕ ਡਾਕਾ ਵਜਿਆ ਦਾਤ ਲਿਆ ਕੇ ਬੰਦੇ ਨੂੰ ਘੇਰ ਲਿਆ ਤੇ ਦੁਕਾਨ ਨੂੰ ਲੁਕ ਕੇ ਲੈ ਗਏ ਇਹ ਹਾਲਾਤ ਬੈਸਟ ਦੇ ਆ ਤੁਹਾਨੂੰ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਪੈ ਜਾਂਦੇ ਇਹੇ ਕੀ ਖਬਰ ਤਾਂ ਲਾਏ ਕਰੋ ਸਾਡੇ ਨਾਲ ਤੁਸੀਂ ਦੇਖੋ ਨਾ ਮੈਂ ਵੀਡੀਓ ਦਿਖਾਉਂਦਾ ਹਾਂ ਉਹਨਾਂ ਦੀ ਵੱਡੀ ਦੁਕਾਨ ਹੈ ਦੁਕਾਨ ਦੇ ਵਿੱਚ ਆ ਕੇ ਦਾਤ ਰੱਖ ਲਿਆ ਉਹਦੇ ਗੜ ਤੇ ਤੇ ਉਹਦੇ ੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਅਰ ساری ਦੁਕਾਨ ਲੁਕ ਲੈ ਗਏ ਪੈਸੇ ਜੋ ਵੀ ਤੇ ਆ ਸੀ ਇਹ ਹਾਲਾਤ ਐਸੇ ਹੋਏ ਵੀ ਮੁੱਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ 'ਤੇ ਜਾ ਕੇ ਆਓ ਉਹਨੂੰ ਪਤਾ ਲੱਗੇਗਾ ਜਲੰਧਰ ਦਾ ਹਾਲ ਕਿਆ ਹੈ ਤੁਸੀਂ ਬਾਹਰ ਸੋਸ਼ਾ ਜਾ ਕਰਕੇ ਰੋਡ ਸ਼ੋਅ ਕਰਕੇ ਜਾਂ ਬੜੇ ਪੰਜ ਤਾਰਾ ਹੋਟਲ ਵਹਿ ਕੇ ਮੁੜ ਜਾਣਾ ਉਹਦੇ ਨਾਲ ਕੀ ਬਣਨਾ ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇ ਵੱਜ ਰਹੇ ਚੈਨੀਆਂ ਫੋਰ ਜਾਂ ਰਾਤ ਮੈਂ ਕਰ ਗਿਆ ਕਿਸੇ ਦੇ ਉਹ ਬੀਬੀ ਦੀ ਇੱਥੇ ਤੇ ਵਾਲੀਆਂ ਲਾ ਲਿਗੀਆਂ ਸਮੀਤ ਕਰਨੇ ਚਿਹਰੇ ਫਾੜ ਦਿੱਤੇ ਆ ਇਹ ਹਾਲਾਤ ਜਲੰਧਰ ਦੇ ਹੋਏ ਹੋਏ ਆ ਕਿ ਮੁੱਖ ਮੰਤਰੀ ਜੀ ਜਲੰਧਰ ਆ ਰਹੇ ਬਾਹਰ-ਬਾਹਰ ਰੋਡ ਸ਼ੋਅ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਲੱਗ ਕੇ ਤੇ ਸਾਡੇ ਦਾ ਬੰਦਾ ਉਹਨਾਂ ਜਾ ਕੇ ਰਾਜੀ ਨਹੀਂ ਡਾਕਟਰ ਮਾਲੀ ਜੀ ਜ਼ਿਆਦਾ ਬੇਤਰ ਦੱਸ ਸਕਦੇ ਆ ਬਹੁਤ ਦੇਰ ਦੇ ਪਾਣੀ ਦੇ ਮੁੱਦੇ ਤੇ ਹੀ ਨਾ ਹਰਿਆਣਾ ਨੇ ਐਸਐਲ ਦਾ ਮੈਂ ਪਹਿਲਾਂ ਡਾਕਟਰ ਮਾਲੀ ਜੀ ਨੂੰ ਕਹਾਗਾ ਕਿ ਉਹਨਾਂ ਨੇ ਸਾਡੀ ਪਾਰਟੀ ਦੀ ਜੁਆਇਨ ਕੀਤੀ ਉਹ ਵੀ ਆਪਣੇ ਵਿਚਾਰ ਤੋਂ ਨਹੀਂ ਕਿਹਾ ਤਾਂ ਕਿ ਤੁਹਾਨੂੰ ਅਗਲੀ ਵਾਰ ਤੇ